ਜੀ ਹਾਂਜੀ, ਕਿਵੇਂ ਹੋ ਸਾਰੇ ਜਣੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਆਏ ਹਾਂ amritsar ਤੇ ਅੱਜ ਦੇ ਵਲੌਗ 'ਚ ਤੁਹਾਨੂੰ ਇੱਕ food truck ਵਿਖਾਵਾਂਗੇ ਖਾਲਸਾ ਜੀ ਦਾ, majheale ਉਹਨਾਂ ਦਾ ਨਾਮ ਆ। ਤੇ ਆਜੋ ਤੁਹਾਨੂੰ ਮਿਲਾਉਂਦੇ ਆ।
ਅਸੀਂ ਪਹੁੰਚ ਗਏ ਹਾਂ ਜੀ ਮਾਝੇ ਵਾਲਿਆਂ ਦੇ ਤੇ ਮਹਿਤਾਬ ਤੇ ਇਹਦੇ ਪਾਪਾ ਪਹੁੰਚ ਚੁੱਕੇ ਨੇ ਕੰਟੇਨਰ ਦੇ ਅੰਦਰ ਦੇਖਣ।
ਅੱਜ ਅਸੀਂ ਆ ਗਏ ਹਾਂ ਮਾਝੇ ਵਾਲਿਆਂ food truck ਦੇ ਅੰਦਰ। ਸਫਾਈ ਬਹੁਤ ਜ਼ਿਆਦਾ ਧਿਆਨ ਰੱਖਦੇ ਆ ਤੇ ਸਿੰਘ ਸਾਹਿਬ ਨਾਲ ਗੱਲਬਾਤ ਕਰਾਂਗੇ। pizza ਲੱਗੇ ਲੈ ਨਾਲ। ਸਿੰਘ ਸਾਹਿਬ, ਕਿਹੜਾ pizza ਲਾਉਣ ਲੱਗੇ ਹੋ?
ਪਨੀਰ ਮੱਖਣੀ pizza ਲਾਉਣ ਲੱਗੇ।
ਗੁੱਡ ਜੀ। ਇਹ ਸੁਣਿਆ ਤੁਸੀਂ ਸਾਰਾ ਕੁਝ ਆਪ ਫਰੈਸ਼ ਤੇ ਵਧੀਆ ਤਿਆਰ ਕਰਦੇ ਹੋ, ਤਾਜ਼ਾ ਸਾਰਾ ਕੁਝ। ਤੰਦੂਰੀ ਬਰਗਰ ਤਿਆਰ ਹੋ ਰਿਹਾ। ਸਫਾਈ ਦਾ ਭਾਜੀ ਹੁਣੀ ਬਹੁਤ ਜ਼ਿਆਦਾ ਧਿਆਨ ਰੱਖਦੇ ਆ। ਭਾਈ ਹੁਣਾਂ ਨਾਲ ਗੱਲ ਕਰਾਂਗੇ। ਭਾਈ ਹੁਣੀ ਬਿਜ਼ੀ ਆਰਡਰ ਲੈ ਰਹੇ ਨੇ। ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਕੀ ਖਵਾਓਗੇ ਫਿਰ?
pizza ਲਾਉਣ ਲੱਗੇ ਤੁਹਾਨੂੰ, ਪਨੀਰ ਮੱਖਣੀ pizza ਆਪਣਾ ਬੈਸਟ।
ਠੀਕ ਹੈ ਭਾਈ, ਡੋ ਵਗੈਰਾ ਤੁਸੀਂ ਆਪ ਖੁਦ ਹੀ ਤਿਆਰ ਕਰਦੇ ਹੋ?
ਡੋ ਫਰੈਸ਼ ਡੋ ਹੁੰਦਾ ਆਪਣਾ।
ਇਹ ਤੇ ਭਾਜੀ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਭਾਜੀ ਉਹ ਰੈਡੀਮੇਡ ਜਿਹਾ ਟੇਸਟ ਹੀ ਨਹੀਂ ਲੱਗਦਾ।
ਉਹ ਤਾਂ ਬਕਵਾਸ ਹੁੰਦਾ ਬ੍ਰਦਰ, ਉਹਦਾ ਟੇਸਟ ਨਹੀਂ ਹੈਗਾ। ਜੋ ਇਹਦਾ ਟੇਸਟ ਉਹ ਕਿਤੇ ਵੀ ਨਹੀਂ ਮਿਲਣਾ।
ਠੀਕ ਹੈ ਭਾਜੀ। ਕਿਹੜਾ pizza ਖਵਾਉਣ ਲੱਗੇ ਹੋ?
ਪਨੀਰ ਮੱਖਣੀ pizza.
ਗੁੱਡ ਭਾਜੀ।
ਬੱਚਾ ਬਹੁਤ ਕਿਊਟ ਆ, ਉਹਨਾਂ ਨੇ ਦੇ ਦਿੱਤੀ ਹੈ ਮਹਿਤਾਬ ਨੂੰ ਇੱਕ ਫ੍ਰੀ ਪੈਪਸੀ ਤੇ ਮਹਿਤਾਬ ਨਹੀਂ ਛੱਡਦੀ ਪਈ, ਇਹਨੂੰ ਖੋਲ ਕੇ ਨਹੀਂ ਦਿੰਦੇ ਪਏ, ਇਹਨੂੰ ਜ਼ੁਕਾਮ ਆ। ਮਹਿਤਾਬ ਬਾਹਰ ਰੋਂਦੀ ਪਈ ਸੀ ਤੇ ਮਹਿਤਾਬ ਦੇ ਪਾਪਾ ਇਹਨੂੰ ਲੈ ਗਏ ਨੇ ਅੰਦਰ ਕਿ ਚੱਲ ਆ ਜਾ, ਖੇਡ ਲੈ ਤੇ ਕੁਝ ਖਾ ਲੈ, ਜਿੱਥੇ ਮਹਿਤਾਬ ਬਹੁਤ ਜ਼ਿਆਦਾ ਇੰਜੋਏ ਕਰਦੀ ਪਈ ਸੀ।
ਮਹਿਤਾਬ ਸਿੰਘ, ਮਹਿਤਾਬ ਸਿੰਘ ਆਪਣੇ ਆਰਡਰ ਦੀ ਵੇਟ ਕਰਦਾ ਹੈ।
ਅਸੀਂ ਬਰਗਰ ਆਰਡਰ ਕੀਤਾ ਸੀ ਜਿਹੜਾ ਬਣ ਕੇ ਤਿਆਰ ਹੋ ਗਿਆ। ਤੁਸੀਂ ਦੇਖੋ, ਦੇਖਣ 'ਚ ਹੀ ਇੰਨਾ ਵਧੀਆ ਲੱਗਣ ਡਿਆ ਤੇ ਖਾਣ 'ਚ ਕਿੰਨਾ ਵਧੀਆ ਲੱਗਦਾ ਹੋਏਗਾ, ਟੇਸਟੀ ਲੱਗਦਾ ਹੋਏਗਾ। ਤੇ ਅਸੀਂ ਇੱਕ ਕੀਤਾ ਜੀ ਸ਼ੇਕ ਆਰਡਰ, ਜਿਹੜਾ ਉਹ ਵੀ ਤਿਆਰ ਹੋ ਚੁੱਕਿਆ ਹੈ ਤੇ ਅਸੀਂ ਪੀਣ ਲੱਗੇ ਹਾਂ। ਧੰਨਵਾਦ।